Karate do association की तरफ से जिला karate championship 2024 Government Senior Secondary School माल मंडी टाउन हॉल में करवाई गई, जिसमें मुख्य अतिथि डॉक्टर Jp shoor, principal एवं उच्च समाज सेवी प्रमोद भाटिया, चेयरमैन स्पोर्ट्स सेल पंजाब विशेष अतिथि थे तथा उन्होंने इस चैंपियनशिप की शुरुआत की। इस मौके पर बच्चों को संबोधित करते डॉक्टर Jp shoor ने कहा कि आज के युग में पढ़ाई के साथ साथ बच्चों को खेलों में ज्यादा से ज्यादा हिस्सा लेना चाहिए, क्योंकि इससे उनके शरीर का विकास होता है और उसके साथ सबसे बड़ा ये फायदा है कि बच्चों को जो खेलों में टॉप पोजीशन हासिल करते हैं, वो अपने प्रदेश, अपने जिले, स्कूल एवं अपने माँ बाप का नाम रोशन करते हैं। प्रमोद भाटिया, चेयरमैन स्पोर्ट्स सेल पंजाब ने कहा कि आज खेलों में बच्चे अच्छा प्रदर्शन कर रहे हैं, वे जल्द ही ओलंपिक में हिस्सा लेंगे। उसके साथ उन्होंने पंजाब के मुख्यमंत्री भगवंत मान से भी अपील की कि खिलाड़ियों की ज्यादा से ज्यादा सहायता करें। इस मौके पर मुख्य प्रशिक्षक एवं टेक्निकल डायरेक्टर कुलदीप सिंह, हरमीत सिंह ट्रैयर, दिनेश कौशल, महासचिव वाइस प्रेसिडेंट अनुराधा शर्मा एवं नेशनल कोच शिवम, नवजोत, राजवीर कौर तथा कोमलजीत कौर की देखरेख में ये चैंपियनशिप हुई। मुख्य अतिथि Jp shoor, प्रमोद भाटिया तथा एसोसिएशन के पदाधिकारियों ने विजेता बच्चों को मेडल दिए।
ਸਭ ਤੋਂ ਪਹਿਲਾਂ ਤਾਂ ਮੈਂ ਪ੍ਰਮੋਦ ਭਾਟੀਆ ਜੀ ਨੂੰ, ਸੁਰਿੰਦਰ ਜੀ ਨੂੰ ਔਰ ਬਾਕੀ ਇਹਨਾਂ ਦੇ ਸਾਥੀਆਂ ਨੂੰ ਬਹੁਤ ਬਹੁਤ ਮੁਬਾਰਕ ਦੇਣਾ, ਜਿਨ੍ਹਾਂ ਨੇ ਐਜੂਕੇਸ਼ਨ ਦਾ ਜੋ ਏਮ ਹੈ, all round development of the child, ਕਿ ਅਕੈਡਮਿਕਸ ਮੇਂ ਬੱਚੇ ਅੱਗੇ ਵਧਣ, ਗੇਮਾਂ ਦੇ ਵਿੱਚ ਅੱਗੇ ਵਧਣ ਔਰ ਐਕਸਟਰਾ ਕਰਿਕੂਲਰ 'ਚ ਅੱਗੇ ਵਧਣ। ਔਰ ਗੇਮ ਦਾ ਇੰਨਾ ਲਾਭ ਹੈ, ਮੈਂ ਇਹ ਦੱਸਣਾ ਚਾਹੁੰਦਾ ਕਿ ਜਿਹੜਾ ਇਨਸਾਨ, ਜਿਹੜਾ ਬੱਚਾ ਸਪੋਰਟਸਮੈਨ ਹੈ, ਸਪੋਰਟਸ ਪ੍ਰਮੋਟਰ ਹੈ, ਉਹ ਇੱਕ ਅੱਛਾ ਨਾਗਰਿਕ ਬਣਦਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਬਹੁਤ ਅੱਛਾ ਡਾਕਟਰ ਬਣਦਾ ਹੈ, ਇੰਜੀਨੀਅਰ ਬਣਦਾ ਹੈ, ਅੱਛਾ ਆਫੀਸਰ ਬਣਦਾ ਹੈ। ਇਹਨਾਂ ਨੇ ਬਹੁਤ ਅੱਛਾ ਉਪਰਾਲਾ ਕੀਤਾ ਕਿ ਇੱਕ ਡਿਸਟ੍ਰਿਕਟ ਲੈਵਲ ਦੀ ਕਰਾਟੇ ਟੂਰਨਾਮੈਂਟ ਇਹਨਾਂ ਨੇ ਅੱਜ ਕਰਵਾਈ ਹੈ। ਮੈਂ ਇਹ ਸਾਰੀ ਦੇਖ ਕੇ, ਇਹਨਾਂ ਦਾ ਪ੍ਰਬੰਧ ਦੇਖ ਕੇ, way of conducting the game ਦੇਖ ਕੇ ਮੈਨੂੰ ਬਹੁਤ ਖੁਸ਼ੀ ਹੋਈ। ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕ ਦੇਣਾ ਔਰ ਆਪਣੀ ਔਰ ਤੋਂ, ਆਪਣੀ ਆਰਗੇਨਾਈਜੇਸ਼ਨ ਦੀ ਔਰ ਤੋਂ ਇਹਨਾਂ ਨੂੰ ਬਹੁਤ ਸਹਾਇਤਾ ਦੇਣ ਵਾਸਤੇ ਵੀ ਸਦਾ ਤਿਆਰ ਰਵਾਂਗਾ। ਮੈਂ ਪ੍ਰਮੋਦ ਭਾਟੀਆ ਜੀ ਦਾ, ਇਹ ਮੇਰੇ ਛੋਟੇ ਵੀਰ ਨੇ, ਸੁਰਿੰਦਰ ਜੀ ਨਾਲ ਮੇਰਾ ਅੱਜ ਮੇਲ ਹੋਇਆ, ਪਰ ਇਹਨਾਂ ਵਿੱਚ ਮੈਂ ਕਰੰਟ ਦੇਖਿਆ।
ਕਿ ਜਿਹੜਾ ਅਸੀਂ ਐਜੂਕੇਸ਼ਨ ਦਾ ਏਮ ਅਚੀਵ ਕਰਨ ਵਿੱਚ ਲੱਗੇ ਹਾਂ, ਸਾਡੇ ਕਹਿੰਦੇ ਨੇ ਕਿ ਜਿਹੜਾ ਇਨਸਾਨ ਪੜ੍ਹਿਆ ਲਿਖਿਆ ਉਹ ਪਰਮਾਤਮਾ ਦੇ ਬੜਾ ਨਜ਼ਦੀਕ ਹੁੰਦਾ। ਅੱਛੀ ਸਿੱਖਿਆ ਜਿਹੜੀ ਹੈ, ਉਹ ਬੱਚੇ ਨੂੰ, ਆਦਮੀ ਨੂੰ ਅੱਗੇ ਲੈ ਕੇ ਜਾਂਦੀ ਹੈ। ਇਹਨਾਂ ਨੇ ਬੜਾ ਵੱਡਾ ਉਪਰਾਲਾ ਕੀਤਾ ਅਤੇ ਇਹਨਾਂ ਦੇ ਵਾਸਤੇ ਮੈਂ ਇਹ ਕਾਮਨਾ ਕਰਨਾ ਕਿ ਪਰਮਾਤਮਾ ਇਹਨਾਂ ਨੂੰ ਹੋਰ ਸ਼ਕਤੀ ਦੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੀ ਇਹ ਬੱਚਿਆਂ ਨੂੰ ਅੱਗੇ ਲਿਜਾਣ ਵਾਸਤੇ ਉਹਨਾਂ ਨੂੰ, ਕਹਿੰਦੇ ਨੇ sound mind in a sound body, ਕਿ ਜਿਹਦਾ ਬਾਡੀ ਠੀਕ ਹੈ, ਉਹਦਾ ਮਾਈਂਡ ਵੀ ਠੀਕ ਹੈ। ਇਸ ਟੀਚੇ ਨੂੰ ਪੂਰਾ ਕਰਨ ਵਾਸਤੇ ਇਹਨਾਂ ਨੂੰ ਮੈਂ ਬਹੁਤ ਬਹੁਤ ਮੁਬਾਰਕ। ਉਹ ਇੱਕੋ ਹੀ ਹੈ ਕਿ ਉਹਨਾਂ ਨੂੰ ਗਾਈਡੈਂਸ ਨਹੀਂ ਮਿਲਦੀ। ਉਹਦੇ ਵਿੱਚ ਮੈਂ ਸੁਸਾਇਟੀ ਦਾ ਵੀ ਦੋਸ਼ ਦਿੰਦਾ, ਸੁਸਾਇਟੀ ਨੂੰ ਵੀ, ਮਾਂ-ਬਾਪ ਨੂੰ ਵੀ। ਦੇਖੋ, ਇੰਨਾ ਵੱਡਾ ਉਪਰਾਲਾ ਇਹ ਕਰਾਟੇ ਐਸੋਸੀਏਸ਼ਨ ਕਰ ਰਹੀ ਹੈ, ਜੇ ਲੋਕ ਇਹਨਾਂ ਦੇ ਨਾਲ ਮਿਲ ਕੇ ਆਪਣੇ ਬੱਚਿਆਂ ਨੂੰ ਇਹਨਾਂ ਦੇ ਨਾਲ ਜੋੜਨ, ਉੱਥੇ ਭੁੱਲ ਜਾਣਗੇ ਕਿ ਕੋਈ ਨਸ਼ਾ ਵੀ ਹੁੰਦਾ ਜਾਂ ਕੋਈ ਬੁਰੀ ਆਦਤ ਵੀ ਹੁੰਦੀ ਹੈ। ਜਿਹੜਾ ਇੱਕ ਪਲੇਅਰ ਹੈ, ਮੈਂ ਵੀ ਸਪੋਰਟਸ ਪ੍ਰਮੋਟਰ ਰਿਹਾ, ਮੈਂ ਦੇਖਿਆ ਕਿ ਜਿਹੜਾ ਸਪੋਰਟਸ ਦੇ ਵਿੱਚ ਇੰਟਰਸਟ ਲੈਂਦਾ, ਉਹ ਬੱਚੇ ਦਾ ਸਾਰਾ ਦਿਨ ਧਿਆਨ ਆਪਣੀ ਫਿਜ਼ੀਕਸ ਵੱਲ ਰਹਿੰਦਾ, ਆਪਣੀ ਸਿਹਤ ਵੱਲ ਰਹਿੰਦਾ, ਉਹ ਫਿਰ ਜਿਹੜੀਆਂ ਬੁਰਾਈਆਂ ਨੇ ਉਹ ਤੋਂ ਦੂਰ ਰਹਿੰਦਾ। ਅਤੇ ਇੱਕੋ ਹੀ ਮਾਂ-ਬਾਪ ਨੂੰ ਚਾਹੀਦਾ ਕਿ ਉਹ ਆਪਣੇ ਬੱਚਿਆਂ ਨੂੰ ਐਕਟੀਵਿਟੀਜ਼ ਦੇ ਵਿੱਚ ਪਾਉਣ, ਸਪੋਰਟਸ ਦੇ ਵਿੱਚ ਪਾਉਣ ਅਤੇ ਨਸ਼ਾ ਬਿਲਕੁਲ ਉਹਨਾਂ ਕੋਲ ਦੂਰ ਭੱਜ ਜਾਏਗਾ। ਇਹ ਮੇਰਾ ਯਕੀਨ।
ਇਹ ਬੜੀ ਵੱਡੀ ਗੱਲ ਹੈ ਜੀ ਕਿ ਅੱਜ ਦਾ ਜਿਹੜੀ ਚੈਂਪੀਅਨਸ਼ਿਪ ਡਿਸਟ੍ਰਿਕਟ ਦੀ ਕਰਵਾਈ ਜਾ ਰਹੀ ਹੈ, ਕੁਲਦੀਪ ਜੀ, ਦਿਨੇਸ਼ ਜੀ, ਮੈਡਮ ਅਨੁਰਾਧਾ ਸ਼ਰਮਾ ਜੀ ਬੈਠੇ ਨੇ, ਇਹਨਾਂ ਦੀ ਰਹਿਨੁਮਾਈ ਦੇ ਵਿੱਚ। ਸਭ ਤੋਂ ਵੱਡੀ ਇਹ ਗੱਲ ਹੈ ਕਿ ਅੱਜ ਸਾਡੇ ਵਿੱਚ Jp shoor, ਜਿਹੜੇ ਇੱਕ ਬੜੀ ਵੱਡੀ ਹੱਬ ਨੇ, ਚਾਹੇ ਉਹ ਪੜ੍ਹਾਈ ਹੋਵੇ, ਚਾਹੇ ਉਹ ਖੇਲਾਂ 'ਚ ਹੋਣ, ਪੂਰੇ ਪੰਜਾਬ, ਪੂਰੇ ਅੰਮ੍ਰਿਤਸਰ ਕੀ, ਪੂਰੇ ਪੰਜਾਬ ਦੇ ਵਿੱਚ ਇਹਨਾਂ ਨਾਂ ਬੜਾ ਸਤਿਕਾਰ ਪੂਰਵਕ ਲਿੱਤਾ ਜਾਂਦਾ ਹੈ, ਕਿਉਂਕਿ ਇਹਨਾਂ ਦੀ ਬੜੀ ਵੱਡੀ ਦੇਣ ਹੈ। ਉਹਨਾਂ ਦੇ ਨਾਲ ਲੱਗਦੇ, ਉਹਨਾਂ ਦੇ ਚੰਦ ਕਦਮਾਂ 'ਤੇ ਚੱਲਦੇ ਹਾਂ, ਜਿਨ ਕਦਮਾਂ ਤੋਂ ਅਸੀਂ ਜੋ ਉਪਰਾਲਾ ਕਰਦੇ ਪਏ ਹਾਂ ਇੰਨੀ ਟਾਈਮ ਤੋਂ, ਉਹ ਬੜੀ ਖੁਸ਼ੀ ਮਿਲਦੀ ਹੈ, ਬੜੇ ਦਾ ਆਸ਼ੀਰਵਾਦ ਮਿਲਦਾ ਹੈ। ਕੁਲਦੀਪ ਹੋਣਾਂ ਦੇ, ਦਿਨੇਸ਼ ਹੋਣਾਂ ਦੇ, ਸਾਰੇ ਜਿਹੜੇ ਕੋਚ ਨੇ, ਇਹਨਾਂ ਦੀ ਰਹਿਨੁਮਾਈ 'ਚ ਕੁਝ ਬੱਚੇ ਜਿਹੜੇ ਸਿੱਖ ਕੇ ਅੱਜ ਕਾਫੀ ਜ਼ਿਆਦਾ ਬੱਚੇ ਅਸੀਂ ਪੁਲਿਸ 'ਚ, PWD ਅਤੇ ਹੋਰ ਵੀ ਅਲੱਗ-ਅਲੱਗ ਅਦਾਰਿਆਂ ਦੇ ਵਿੱਚ ਭਰਤੀ ਕਰਾਏ ਨੇ, ਹੋਏ ਨੇ ਆਪਣੀ ਕਾਬਲੀਅਤ ਦੇ ਜ਼ਰੀਏ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਮੇਰੇ ਤੋਂ ਪਹਿਲੇ ਸ਼ੂਰ ਸਾਹਿਬ ਨੇ ਬੜੇ ਵਿਸਤਾਰ ਨਾਲ ਦੱਸਿਆ ਕਿ ਅਸੀਂ ਨਸ਼ਿਆਂ ਤੋਂ ਦੂਰ ਕਰ ਸਕਦੇ ਹਾਂ ਬੱਚਿਆਂ ਨੂੰ। ਬੱਚਿਆਂ ਨੂੰ ਖੇਲਾਂ 'ਚ ਰੁਚੀ ਹੋਣੀ ਚਾਹੀਦੀ ਹੈ। ਸਰਕਾਰ ਨੂੰ ਉਹਨਾਂ ਨੂੰ ਵੱਧ ਤੋਂ ਵੱਧ ਯੁਵਾ ਦਾ ਖਿਆਲ ਰੱਖਣਾ ਪੈਣਾ ਹੈ, ਖਿਡਾਰੀਆਂ ਨੂੰ ਵੱਧ ਤੋਂ ਵੱਧ ਸਹਾਇਤਾ ਦੇਣੀ ਪੈਣੀ ਹੈ, ਸਟੂਡੈਂਟ ਨੂੰ ਵੱਧ ਤੋਂ ਵੱਧ ਸਹਾਇਤਾ ਦੇਣ ਅਤੇ ਜਿਹੜੇ ਬੱਚੇ ਪੜ੍ਹ ਲਿਖ ਕੇ ਬੇਰੁਜ਼ਗਾਰ ਹੋ ਰਹੇ ਨੇ, ਉਹਨਾਂ ਨੂੰ ਕੋਈ ਕਾਰੋਬਾਰ ਦੇਣ। ਕਿ ਅੱਜ ਜਿਸ ਤਰ੍ਹਾਂ ਹਰਿਆਣੇ ਦੇ ਵਿੱਚ ਖਿਡਾਰੀਆਂ ਨੂੰ ਬਹੁਤ ਜ਼ਿਆਦਾ ਹੈਲਪ ਮਿਲਦੀ ਹੈ, ਪੰਜਾਬ ਦੇ ਵਿੱਚ ਵੀ ਉਹ ਜ਼ਿਆਦਾ ਤੋਂ ਜ਼ਿਆਦਾ ਹੈਲਪ ਮਿਲੇ। ਉਹਦੇ ਵਿੱਚ ਅੱਜ ਮੇਰੇ ਨਾਲ ਸ਼ੂਰ ਸਾਹਿਬ ਖੜ੍ਹੇ ਨੇ। ਅਸੀਂ ਬੜੀ ਜਲਦੀ ਇੱਕ ਮੀਟਿੰਗ ਕਰਾਂਗੇ CM ਨਾਲ ਜਾਂ ਬਾਕੀਆਂ ਜਿਹੜੇ ਮੰਤਰੀ ਸਾਹਿਬਾਨ ਨੇ, ਚਾਹੇ ਸੈਂਟਰ ਗੌਰਮੈਂਟ ਹੈ, ਕਿਉਂਕਿ ਅੱਜ ਪੰਜਾਬ ਦੇ ਬੱਚਿਆਂ ਦੇ ਵਿੱਚ ਜਿਹੜੇ ਨਸ਼ੇ ਨੇ ਨਾ, ਉਹ ਤਦ ਹੀ ਦੂਰ ਹੋ ਸਕਦੇ ਨੇ ਕਿ ਉਹਦੇ ਲਈ ਪ੍ਰਮੋਟ ਕਰਨ, ਖਾਸ ਕਰਕੇ ਯੁਵਾ ਪੀੜ੍ਹੀ ਨੂੰ। ਇਹ ਵੀ ਸਭ ਤੋਂ ਵੱਡੀ ਦੇਣ ਹੈ। ਜੈ ਹਿੰਦ, ਜੈ ਭਾਰਤ।
ਸੂਰ ਸਾਹਿਬ ਦਾ ਤੇ ਭਾਟੀਆ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਇੰਨੇ ਬਿਜੀ ਸ਼ਡਿਊਲ ਦੇ ਵਿੱਚੋਂ ਟਾਈਮ ਕੱਢ ਕੇ ਉਹ ਸਾਡੇ ਕੋਲ ਆਏ ਨੇ ਔਰ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ। ਇੱਥੇ ਡਿਸਟ੍ਰਿਕਟ ਚੈਂਪੀਅਨਸ਼ਿਪ ਹੋ ਰਹੀ ਆ, ਜਿਹੜੇ ਇਹਨਾਂ 'ਚ ਬੱਚੇ ਜੋ ਸਿਲੈਕਟ ਹੋਣਗੇ, ਉਹ ਜਾ ਕੇ ਸਟੇਟ ਖੇਡਣਗੇ ਮੋਹਾਲੀ। ਸਟੇਟ ਮੋਹਾਲੀ ਹੋ ਰਹੀ ਆ 2 ਤੋਂ 4 ਅਗਸਤ ਔਰ ਉਸ ਤੋਂ ਬਾਅਦ ਆ 15 ਤੋਂ ਲੈ ਕੇ 18 ਤੱਕ ਨੈਸ਼ਨਲ ਹੋ ਰਹੀ ਆ ਹਰਿਆਣੇ ਦੇ ਵਿੱਚ ਪੰਚਕੂਲਾ, ਔਰ ਜਿਹੜੇ ਸਟੇਟ ਤੋਂ ਸਿਲੈਕਟ ਹੋਣਗੇ, ਉਹ ਜਾ ਕੇ ਨੈਸ਼ਨਲ ਖੇਡਣਗੇ। ਤੇ ਬਾਅਦ ਇਹਨਾਂ ਦਾ ਆਉਣ ਦਾ ਮੈਂ ਇੱਥੇ ਇਹਨਾਂ ਨੂੰ ਬੱਚਿਆਂ ਨੂੰ ਆਸ਼ੀਰਵਾਦ ਦੇਣ ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। Thank you.